ਪਟਿਆਲਾ ਵਿੱਚ ਕੇਕ ਖਾਣ ਨਾਲ 10 ਸਾਲਾ ਬੱਚੀ ਮਾਨਵੀ ਦੀ ਮੌਤ ਮਾਮਲੇ ਦੇ ਵਿੱਚ 3 ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। ਪਵਨ ਕੁਮਾਰ, ਵਿਜੇ ਕੁਮਾਰ ਅਤੇ ਰਾਜਦੀਪ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ, ਜਦਕਿ ਬੇਕਰੀ ਦਾ ਮਾਲਕ ਹਜੇ ਵੀ ਗ੍ਰਿਫਤ ਵਿੱਚੋਂ ਬਾਹਰ ਹੈ। ਦੱਸ ਦਈਏ ਕਿ ਬੀਤੇ ਦਿਨ ਪਟਿਆਲਾ ਦੇ ਵਿੱਚ 10 ਸਾਲਾ ਮਾਨਵੀ ਦੀ ਮੌਤ ਹੋ ਗਈ ਸੀ। ਪਰਿਵਾਰ ਦੇ ਇਲਜ਼ਾਮ ਨੇ ਕਿ ਮਾਨਵੀ ਦੇ ਜਨਮ ਦਿਨ ਮੌਕੇ ਕੇਕ ਆਨਲਾਈਨ ਮੰਗਵਾਇਆ ਗਿਆ ਸੀ, ਜਿਸ ਨੂੰ ਖਾਣ ਤੋਂ ਬਾਅਦ ਸਾਰਾ ਪਰਿਵਾਰ ਬਿਮਾਰ ਹੋ ਗਿਆ ਸੀ, ਜਦਕਿ ਮਾਨਵੀ ਦੀ ਤਬੀਅਤ ਜ਼ਿਆਦਾ ਵਿਗੜ ਗਈ ਤੇ ਹਸਪਤਾਲ ਵਿੱਚ ਉਸਨੇ ਦਮ ਤੋੜ ਦਿੱਤਾ। ਪਰਿਵਾਰ ਦੇ ਇਲਜ਼ਾਮਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਬੇਕਰੀ ਮਾਲਕ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਸਰ।
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜਾਰੀ ਹੈ ਜੀ।
ਸਰ, ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ ਆ।
ਸਰ, ਜਿਹੜੀ ਇੰਡੀਅਨ ਬੇਕਰੀ ਸੀ, ਉੱਥੇ ਹੀ ਇਹ ਬਣਦਾ ਸੀਗਾ ਕੇਕ, ਜਿਹੜੀ ਸੇਮ ਹੈ?
ਹਾਂਜੀ।